ਤਾਂ ਇੱਕ ਬੜੀ ਵੱਡੀ ਅਹਿਮ ਤੇ ਬੜੀ ਖਾਸ ਖਬਰ ਲੈ ਕੇ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ, ਜਿੱਥੇ ਇੱਕ ਪਾਸੇ ਪੰਜਾਬ 'ਚ ਪੰਚਾਇਤੀ ਚੋਣਾਂ ਦੀ ਗਹਿਮਾ ਗਹਿਮੀ ਹੋਈ ਪਈ ਹੈ, ਉੱਥੇ ਇੱਕ ਅਜਿਹਾ ਪਿੰਡ ਪੰਜਾਬ ਦਾ ਜਿੱਥੇ ਇੱਕ ਵੀ ਬੰਦੇ ਨੇ ਪਰਚਾ ਨਹੀਂ ਭਰਿਆ। ਪਰਚਾ ਕਾਹਦਾ ਨਹੀਂ ਭਰਿਆ? ਪਰਚਾ ਨਹੀਂ ਭਰਿਆ ਸਰਪੰਚ ਦਾ ਤੇ ਪੰਚ ਦਾ, ਯਾਨੀ ਇੱਕ ਵੀ ਬੰਦੇ ਨੇ ਨਾਮਜ਼ਦਗੀ ਪੱਤਰ ਨਹੀਂ ਭਰਿਆ, ਆਪ ਦੀ ਨੋਮੀਨੇਸ਼ਨ ਫਾਈਲ ਨਹੀਂ ਕੀਤੀ। ਇਹ ਪਿੰਡ ਵਿੱਚ ਕਿਉਂ ਨਹੀਂ ਹੋਇਆ? ਦਰਅਸਲ ਇਸ ਪਿੱਛੇ ਕਾਰਨ ਦੱਸਿਆ ਜਾ ਰਿਹਾ ਡਰ, ਤੇ ਡਰ ਇੱਕ ਗੈਂਗਸਟਰ ਦਾ। ਦਰਅਸਲ ਇਹ ਪਤਾ ਚੱਲਿਆ ਕਿ ਇੱਕ ਗੈਂਗਸਟਰ ਦੇ ਡਰ ਤੋਂ ਮੰਨਿਆ ਜਾ ਰਿਹਾ ਕਿ ਪਿੰਡ ਵਿੱਚ ਗੱਲ ਫੈਲੀ ਹੋਈ ਹੈ ਕਿ ਇੱਕ ਗੈਂਗਸਟਰ ਸਿੰਮਾ ਬਹਿਬਲ, ਉਹਦੇ ਡਰ ਤੋਂ ਪਿੰਡ ਦੇ ਕਿਸੇ ਵੀ ਬੰਦੇ ਨੇ ਨਾ ਹੀ ਸਰਪੰਚ ਦਾ ਪੱਤਰ ਭਰਿਆ, ਕਾਗਜ਼ ਭਰਿਆ ਤੇ ਨਾ ਹੀ ਕਿਸੇ ਨੇ ਪੰਚ ਦੇ ਕਾਗਜ਼ ਭਰੇ, ਕਿਉਂਕਿ ਡਰ ਫੈਲਿਆ ਹੋਇਆ ਸੀ ਲੋਕਾਂ ਦੇ ਮਨ ਵਿੱਚ ਕਿ ਕਿਤੇ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਜੇ। ਨਾਲ ਦੇ ਨਾਲ ਇਹ ਵੀ ਮੰਨਿਆ ਜਾ ਰਿਹਾ ਕਿ ਉਸ ਗੈਂਗਸਟਰ ਦਾ ਜਿਹੜਾ ਪਿਤਾ, ਯਾਨੀ ਉਹ ਗੈਂਗਸਟਰ ਆਪਦੇ ਬਾਪ ਨੂੰ, ਆਪਦੇ ਪਿਤਾ ਨੂੰ ਬਣਾਉਣਾ ਚਾਹੁੰਦਾ ਸਰਪੰਚ, ਜਿਸ ਦੇ ਚਲਦੇ ਕੁਝ ਦਿਨ ਪਹਿਲਾਂ ਮੀਟਿੰਗ ਵੀ ਸੱਦੀ ਗਈ ਸੀ ਉਹਦੇ ਘਰੇ। ਤਾਂ ਦਰਅਸਲ ਇਸ ਪੂਰੀ ਘਟਨਾ ਵਿੱਚ ਜਦੋਂ ਐਸਪੀ ਫਰੀਦਕੋਟ ਤੋਂ ਪੁੱਛਿਆ ਗਿਆ ਕਿ ਉਹਨਾਂ ਕਿ ਉਹਨਾਂ ਦੇ ਹਲਕੇ 'ਚ ਪਿੰਡ ਬਹਿਬਲ ਕਲਾਂ ਵਿੱਚ ਇਹ ਕਿਉਂ ਘਟਨਾ ਵਾਪਰੀ ਹੈ ਕਿ ਕਿਸੇ ਬੰਦੇ ਨੇ ਵੀ ਸਰਪੰਚੀ ਦਾ ਕਾਗਜ਼ ਨਹੀਂ ਭਰਿਆ, ਪੰਚੀ ਪੰਚ ਦਾ ਵੀ ਕੋਈ ਕਾਗਜ਼ ਨਹੀਂ ਭਰਿਆ, ਤਾਂ ਪਤਾ ਚੱਲਿਆ ਕਿ ਪੁਲਿਸ ਵੱਲੋਂ ਇਹ ਕਿਹਾ ਗਿਆ ਕਿ ਹਾਲਾਂਕਿ ਪ੍ਰਸ਼ਾਸਨ ਵੱਲੋਂ, ਪੁਲਿਸ ਵੱਲੋਂ ਕਿਸੇ ਤਰੀਕੇ ਦੀ ਸੁਰੱਖਿਆ ਪੱਖੋਂ ਕੋਈ ਕੁਤਾਹੀ ਨਹੀਂ ਸੀਗੀ, ਪਰ ਇਹ ਪ੍ਰਸ਼ਾਸਨ ਦਾ ਜਵਾਬ ਪ੍ਰਸ਼ਾਸਨ ਦਾ ਕੰਮ ਹੈ ਜਵਾਬ ਦੇਣਾ ਕਿ ਕਿਉਂ ਕਿਸੇ ਬੰਦੇ ਨੇ ਪੰਚ ਅਤੇ ਸਰਪੰਚ ਵਾਸਤੇ ਉਹਨਾਂ ਦੀ ਚੋਣ ਵਾਸਤੇ ਕਾਗਜ਼ ਨਹੀਂ ਭਰੇ। ਤੇ ਜਦੋਂ ਗੈਂਗਸਟਰ ਬਾਰੇ ਪੁੱਛਿਆ ਗਿਆ ਤਾਂ ਪੁਲਿਸ ਵੱਲੋਂ ਇਹ ਪਤਾ ਚੱਲਿਆ ਕਿ ਇਦਾਂ ਦਾ ਕੋਈ ਡਰ ਨਹੀਂ ਹੈਗੀ। ਹਾਲਾਂਕਿ ਇਹ ਗੱਲ ਜ਼ਰੂਰ ਸਾਹਮਣੇ ਆਈ ਹੈ ਕਿ ਸਿੰਮਾ ਬਹਿਬਲ ਨਾਂ ਦਾ ਇੱਕ ਗੈਂਗਸਟਰ ਆਪਦੇ ਪਿਤਾ ਨੂੰ, ਆਪਦੇ ਬਾਪ ਨੂੰ ਪਿੰਡ ਦਾ ਸਰਪੰਚ ਬਣਾਉਣਾ ਚਾਹੁੰਦਾ ਸੀ, ਜਿਸ ਦੇ ਚਲਦੇ ਇੱਕ ਮੀਟਿੰਗ ਸੱਦੀ ਗਈ ਸੀ। ਤੇ ਜਦੋਂ ਪੁਲਿਸ ਨੂੰ ਇਸ ਮੀਟਿੰਗ ਬਾਰੇ ਪਤਾ ਚੱਲਿਆ ਤਾਂ ਬੰਦੇ ਤਾਂ ਮੌਕੇ ਤੋਂ ਉੱਥੋਂ ਭੱਜ ਗਏ, ਪਰ ਕੁਝ ਬੰਦਿਆਂ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ ਤਾਂ ਉਹਨਾਂ ਕੋਲੋਂ ਜਿਹੜਾ ਅਸਲਾ ਬਰਾਮਦ ਹੋਇਆ ਉਹ ਵੀ ਪੁਲਿਸ ਨੇ ਕਬਜ਼ੇ 'ਚ ਲੈ ਲਿਆ। ਤਾਂ ਇਹ ਬੜੀ ਅਣਸੁਖਾਵੀਂ ਘਟਨਾ ਹੈ ਕਿ ਕਿਸ ਤਰੀਕੇ ਦੇ ਨਾਲ ਡਰ ਦੇ ਚਲਦੇ ਪਿੰਡ ਦੇ ਬੰਦੇ ਨੇ, ਇੱਕ ਵੀ ਬੰਦੇ ਨੇ ਕਾਗਜ਼ ਜਿਹੜਾ ਨਹੀਂ ਭਰਿਆ। ਤਾਂ ਵੇਖਣਾ ਇਹ ਹੋਵੇਗਾ ਕਿ ਜੇਕਰ ਕਾਗਜ਼ ਨਹੀਂ ਭਰਿਆ ਜਾਂਦਾ, ਕਿ ਜੇਕਰ ਸਿੰਮਾ ਬਹਿਬਲ ਦਾ ਪਿਤਾ ਹੀ ਸਰਪੰਚ ਬਣ ਗਿਆ ਤੇ ਗੱਲ ਹੋ ਸਕਦਾ ਸਿੱਧ ਵੀ ਹੋ ਜੇ ਕਿ ਡਰ ਦੇ ਚਲਦੇ ਆਪਣੀ ਜਾਨ ਬਚਾਉਣ ਦੀ ਖਾਤਰ ਪਿੰਡ ਦੇ ਕਿਸੇ ਬੰਦੇ ਨੇ, ਬਹਿਬਲ ਕਲਾਂ ਫਰੀਦਕੋਟ ਦੇ ਕਿਸੇ ਵੀ ਬੰਦੇ ਨੇ ਸਰਪੰਚ ਅਤੇ ਪੰਚ ਵਾਸਤੇ ਕਾਗਜ਼ ਨਹੀਂ ਭਰਿਆ, ਡਰ ਦਾ ਮਾਹੌਲ ਸੀਗਾ, ਇਸ ਕਰਕੇ ਕਾਗਜ਼ ਨਹੀਂ ਭਰੇ ਗਏ। ਤੇ ਨਾਲ ਨਾਲ ਇਸ ਵਿੱਚ ਇਹ ਵੀ ਦੇਖਣ ਯੋਗ ਗੱਲ ਹੈ, ਸਮਝਣ ਯੋਗ ਗੱਲ ਹੈ ਕਿ ਜਿੱਥੇ ਇੱਕ ਪਾਸੇ ਪਿੰਡਾਂ 'ਚ ਕਰੋੜਾਂ ਰੁਪਏ ਦੀ ਬੋਲੀ ਲੱਗਦੀ ਪਈ ਹੈ ਪੰਚ ਤੇ ਸਰਪੰਚਾਂ ਵਾਸਤੇ, ਕੁਝ ਬੰਦੇ ਅਜਿਹੇ ਵੀ ਨੇ, ਕੁਝ ਪਿੰਡ ਅਜਿਹੇ ਵੀ ਨੇ ਜਿਨ੍ਹਾਂ ਨੇ ਸਰਬਸੰਮਤੀ ਨਾਲ ਆਪਦਾ ਪੰਚ, ਆਪਣਾ ਪੰਚ, ਆਪਦਾ ਸਰਪੰਚ ਚੁਣ ਲਿਆ। ਉੱਥੇ ਹੀ ਇੱਕ ਆਹ ਵੀ ਤਸਵੀਰ ਸਾਹਮਣੇ ਨਿਕਲ ਕੇ ਆਈ ਹੈ ਜਿੱਥੇ ਡਰ ਦੇ ਚਲਦੇ ਬੰਦਿਆਂ ਨੇ, ਗੈਂਗਸਟਰ ਦੇ ਡਰ ਦੇ ਚਲਦੇ ਇੱਕ ਬੰਦਿਆਂ ਨੇ, ਪਿੰਡ ਦੇ ਲੋਕਾਂ ਨੇ ਨਾ ਹੀ ਕੋਈ ਪੰਚ ਦਾ ਕਾਗਜ਼ ਭਰਿਆ ਤੇ ਨਾ ਹੀ ਸਰਪੰਚ ਦੇ ਕਾਗਜ਼ ਭਰੇ।
ਬੜੀ ਖਾਸ ਖਬਰ ਲੈ ਕੇ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ, ਜਿੱਥੇ ਇੱਕ ਪਾਸੇ ਪੰਜਾਬ 'ਚ ਪੰਚਾਇਤੀ ਚੋਣਾਂ ਦੀ ਗਹਿਮਾ ਗਹਿਮੀ ਹੋਈ ਪਈ ਹੈ, ਉੱਥੇ ਹੀ ਇੱਕ ਅਜਿਹਾ ਪਿੰਡ ਪੰਜਾਬ ਦਾ ਜਿੱਥੇ ਇੱਕ ਵੀ ਬੰਦੇ ਨੇ ਪਰਚਾ ਨਹੀਂ ਭਰਿਆ। ਪਰਚਾ ਕਾਹਦਾ ਨਹੀਂ ਭਰਿਆ? ਪਰਚਾ ਨਹੀਂ ਭਰਿਆ ਸਰਪੰਚ ਦਾ ਤੇ ਪੰਚ ਦਾ, ਯਾਨੀ ਇੱਕ ਵੀ ਬੰਦੇ ਨੇ ਨਾਮਜ਼ਦਗੀ ਪੱਤਰ ਨਹੀਂ ਭਰਿਆ, ਆਪ ਦੀ ਨੋਮੀਨੇਸ਼ਨ ਫਾਈਲ ਨਹੀਂ ਕੀਤੀ। ਇਹ ਪਿੰਡ ਵਿੱਚ ਕਿਉਂ ਨਹੀਂ ਹੋਇਆ? ਦਰਅਸਲ ਇਸ ਪਿੱਛੇ ਕਾਰਨ ਦੱਸਿਆ ਜਾ ਰਿਹਾ ਡਰ, ਤੇ ਡਰ ਇੱਕ ਗੈਂਗਸਟਰ ਦਾ। ਦਰਅਸਲ ਇਹ ਪਤਾ ਚੱਲਿਆ ਕਿ ਇੱਕ ਗੈਂਗਸਟਰ ਦੇ ਡਰ ਤੋਂ ਮੰਨਿਆ ਜਾ ਰਿਹਾ ਹੈ ਕਿ ਪਿੰਡ ਵਿੱਚ ਗੱਲ ਫੈਲੀ ਹੋਈ ਹੈ ਕਿ ਇੱਕ ਗੈਂਗਸਟਰ ਸਿੰਮਾ ਬਹਿਬਲ, ਉਹਦੇ ਡਰ ਤੋਂ ਪਿੰਡ ਦੇ ਕਿਸੇ ਵੀ ਬੰਦੇ ਨੇ ਨਾ ਹੀ ਸਰਪੰਚ ਦਾ ਪੱਤਰ ਭਰਿਆ, ਕਾਗਜ਼ ਭਰਿਆ ਤੇ ਨਾ ਹੀ ਕਿਸੇ ਨੇ ਪੰਚ ਦੇ ਕਾਗਜ਼ ਭਰੇ, ਕਿਉਂਕਿ ਡਰ ਫੈਲਿਆ ਹੋਇਆ ਸੀ ਲੋਕਾਂ ਦੇ ਮਨ ਵਿੱਚ ਕਿ ਕਿਤੇ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਜੇ। ਨਾਲ ਦੇ ਨਾਲ ਇਹ ਵੀ ਮੰਨਿਆ ਜਾ ਰਿਹਾ ਕਿ ਉਸ ਗੈਂਗਸਟਰ ਦਾ ਜਿਹੜਾ ਪਿਤਾ, ਯਾਨੀ ਉਹ ਗੈਂਗਸਟਰ ਆਪਦੇ ਬਾਪ ਨੂੰ, ਆਪਦੇ ਪਿਤਾ ਨੂੰ ਬਣਾਉਣਾ ਚਾਹੁੰਦਾ ਸਰਪੰਚ, ਜਿਸ ਦੇ ਚਲਦੇ ਕੁਝ ਦਿਨ ਪਹਿਲਾਂ ਮੀਟਿੰਗ ਵੀ ਸੱਦੀ ਗਈ ਸੀ ਉਹਦੇ ਘਰੇ। ਤਾਂ ਦਰਅਸਲ ਇਸ ਪੂਰੀ ਘਟਨਾ ਵਿੱਚ ਜਦੋਂ ਐਸਪੀ ਫਰੀਦਕੋਟ ਤੋਂ ਪੁੱਛਿਆ ਗਿਆ ਕਿ
ਇਹ ਦੇਖਣ ਨੂੰ ਮਿਲਿਆ ਕਿ ਕਿਸੇ ਵੀ ਕੈਂਡੀਡੇਟ ਵੱਲੋਂ ਨੋਮੀਨੇਸ਼ਨ ਫਾਈਲ ਨਹੀਂ ਕੀਤੀ, ਕੀ ਮਾਮਲਾ?
ਹਾਂਜੀ, ਉਸ ਦਿਨ ਅਸੀਂ ਦੇਖਣ ਦਾ ਸਾਡੀ ਉੱਥੇ ਸਿਕਿਉਰਟੀ ਵੱਲੋਂ ਸਾਡੇ ਤੇ ਸਾਰੇ ਅਸੀਂ ਸਿਕਿਉਰਟੀ ਲੱਗੀ ਸੀ, ਸਾਡਾ ਚੌਂਕੀ ਇੰਚਾਰਜ ਬਰਗਾੜੀ ਉੱਥੇ ਲੱਗਾ ਸੀ, ਸਾਰਾ ਪ੍ਰਬੰਧ ਸੀ। ਬਾਕੀ ਇਹ ਨੋਮੀਨੇਸ਼ਨ ਹੋਈ ਜਾਂ ਨਹੀਂ ਹੋਣੀ, ਇਹ ਤਾਂ ਸਿਵਲ ਪ੍ਰਸ਼ਾਸਨ ਦਾ ਦੱਸ ਸਕਦਾ ਜੀ ਕੀ ਕਾਰਨ ਹੋਇਆ। ਹਾਂਜੀ,
ਸਰ, ਕੁਝ ਦਿਨ ਪਹਿਲਾਂ ਉੱਥੇ ਕੋਈ ਗੈਂਗਸਟਰ ਦੇ ਖਿਲਾਫ ਮਾਮਲਾ ਵੀ ਦਰਜ ਹੋਇਆ ਸੀ। ਇਸ ਮਾਮਲੇ ਵਿੱਚ ਉਹਨੂੰ ਨਾਮਜ਼ਦ, ਹਾਲਾਂਕਿ ਫਰਾਰ ਦੱਸਿਆ ਜਾ ਰਿਹਾ। ਕੀ ਹੋ ਸਕਦਾ ਕਿ ਉਸ ਦੀ ਦਹਿਸ਼ਤ ਦੇ ਚੱਲਦੇ ਹੀ ਜਿਹੜਾ ਹੈ?
ਇਹਦੇ ਵਿੱਚ ਇਹ ਨਹੀਂ ਦੱਸ ਸਕਦੇ ਵੀ ਉਹਦੀ ਦਹਿਸ਼ਤ ਕਰਕੇ ਹੋ ਹੋਇਆ ਵਾ, ਉਹ 'ਤੇ ਅਲੱਗ ਪਰਚਾ ਹੋਇਆ ਵਾ। ਹਾਂਜੀ, ਉਹ ਸੋਮਾ ਸੋਮਾ ਉੱਥੇ ਦਾ ਹੈਗਾ ਬਾਈਬਲ ਕਲਾਂ ਦਾ, ਤੇ ਉਹ ਆਪਣੇ ਘਰੇ ਕਾਫੀ ਬੰਦੇ ਲੈ ਕੇ ਇਕੱਠੇ ਹੋਇਆ ਸੀ ਵੀ ਆਪਣੇ ਪਿਓ ਨੂੰ ਸਰਪੰਚ ਬਣਾਉਣਾ ਵਾ। ਇਸ ਕਰਕੇ ਉਹ ਦੂਜੇ ਪਿੰਡ ਵਾਲਿਆਂ ਨਾਲ ਉਹਦੀ ਮਤਲਬ ਆਪਸ ਵਿੱਚ ਰੰਜਿਸ਼ ਹੋ ਗਈ ਸੀ। ਤੇ ਉਹਦੇ ਬਾਅਦ 'ਚ ਸਾਡੇ ਪੁਲਿਸ ਵਾਲਿਆਂ ਨੂੰ ਜਦੋਂ ਸਾਡੇ ਮੁਲਾਜ਼ਮਾਂ ਨੂੰ ਪਤਾ ਲੱਗਾ ਤਾਂ ਉਹ ਮੁਲਾਜ਼ਮਾਂ ਨਾਲ ਵੀ ਉਹਦੀ ਖਹਿਬਾਜ਼ੀ ਹੋ ਗਈ ਆਪਸ ਵਿੱਚ, ਤੇ ਉੱਥੋਂ ਕਾਫੀ ਇੱਕ ਦੂਜੇ ਨਾਲ ਬੋਲੀ ਬੋਲਚਾਲ ਹੋ ਗਿਆ। ਤੇ ਉਦੋਂ ਜਦੋਂ ਮੁਲਾਜ਼ਮਾਂ ਨੂੰ ਰਾਉਂਡ ਅਪ ਕਰਨ ਲੱਗੇ ਤਾਂ ਉੱਥੋਂ ਦੌੜ ਗਿਆ। ਫਿਰ ਵੀ ਸਾਡੇ ਕੋਲ ਉਹਦੇ ਕੋਲ ਹਥਿਆਰ ਬਰਾਮਦ ਹੋਈ, ਇੱਕ ਗੰਨ ਹੋਈ ਆ, ਵੀਹ ਪੱਚੀ ਕਾਰਤੂਸ ਹੋਏ ਆ ਬਰਾਮਦ। ਹਾਂਜੀ, ਦੋ ਗੱਡੀਆਂ ਬਰਾਮਦ ਹੋਈਆਂ ਉਹਦੇ ਕੋਲ, ਤੇ ਉੱਤੇ ਪਰਚਾ ਨੰਬਰ ਉਨਾਸੀ ਰਜਿਸਟਰਡ ਹੋਇਆ ਉੱਤੇ। ਹਾਂਜੀ,
ਸਰ, ਲੱਗਦਾ ਨਹੀਂ ਦਹਿਸ਼ਤ ਦਾ ਮਾਹੌਲ ਬਣ ਗਿਆ, ਕਿਉਂਕਿ ਕੋਈ ਨੇ ਫਾਰਮ ਨਹੀਂ ਭਰੇ? ਆਪਣੇ ਪੁਲਿਸ ਕਹਿ ਰਹੀ ਹੈ ਵੀ ਸਿਕਿਉਰਿਟੀ ਲੱਗੀ ਹੋਈ ਸੀ, ਲੇਕਿਨ ਫਿਰ ਵੀ ਕਿਤੇ ਨਾ ਕਿਤੇ ਲੋਕਾਂ 'ਚ ਇਸ ਗੱਲ ਦਾ ਡਰ ਹੈ ਕਿ ਫਾਰਮ ਨਹੀਂ ਭਰਦੇ ਪਏ ਗੈਂਗਸਟਰ ਦੇ ਕਾਰਨ।
ਇਹ ਤਾਂ ਹੁਣ ਸਾਰੇ ਪਿੰਡ ਦੀ ਆਪਸ ਵਿੱਚ ਰੰਜਿਸ਼ ਸੀ, ਉਹ ਸਾਰਿਆਂ ਦਾ ਧਿਆਨ ਉੱਧਰ ਡਿਵਾਈਟ ਹੋ ਡਿਵਰਟ ਹੋ ਗਿਆ ਜਾਂ ਨਹੀਂ ਹੋਇਆ, ਇਸ ਬਾਰੇ ਕੋਈ ਅਸੀਂ ਕਹਿ ਨਹੀਂ ਸਕਦੇ। ਹਾਂਜੀ, ਪਰ ਉਹਦੀ ਦਹਿਸ਼ਤ ਜ਼ਰੂਰ ਸੀ ਉੱਥੇ। ਨਹੀਂ, ਪੁਲਿਸ ਵੱਲੋਂ ਤਾਂ ਪੂਰਾ ਸੀ ਪ੍ਰਬੰਧ, ਪੁਲਿਸ ਨੇ ਹੀ ਉੱਤੇ ਪਰਚਾ ਕੀਤਾ, ਫੜਿਆ ਸਭ ਰਾਉਂਡ ਅਪ ਕਰ ਲਿਆ, ਪਰਚਾ ਦੇ ਦਿੱਤਾ ਪੁਲਿਸ ਨੇ। ਪੁਲਿਸ ਜੋ ਇਹ ਕਰ ਸਕਦੀ, ਬਾਕੀ ਜਿਹੜੇ ਨੋਮੀਨੇਸ਼ਨ ਨਹੀਂ ਹੋਈ ਉਹ ਉਹਦੇ ਵਿੱਚ ਕੀ ਕਾਰਨ ਹੋਰ ਵੀ ਹੋ ਸਕਦੇ, ਉਹ ਸਿਵਲ ਪ੍ਰਸ਼ਾਸਨ ਦੱਸ ਸਕਦਾ।
ਤਾਂ ਇੱਕ ਬੜੀ ਵੱਡੀ ਅਹਿਮ ਤੇ ਬੜੀ ਖਾਸ ਖਬਰ ਲੈ ਕੇ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ, ਜਿੱਥੇ ਇੱਕ ਪਾਸੇ ਪੰਜਾਬ 'ਚ ਪੰਚਾਇਤੀ ਚੋਣਾਂ ਦੀ ਗਹਿਮਾ ਗਹਿਮੀ ਹੋਈ ਪਈ ਹੈ, ਉੱਥੇ ਹੀ ਇੱਕ ਅਜਿਹਾ ਪਿੰਡ ਪੰਜਾਬ ਦਾ ਜਿੱਥੇ ਇੱਕ ਵੀ ਬੰਦੇ ਨੇ ਪਰਚਾ ਨਹੀਂ ਭਰਿਆ। ਪਰਚਾ ਕਾਹਦਾ ਨਹੀਂ ਭਰਿਆ? ਪਰਚਾ ਨਹੀਂ ਭਰਿਆ ਸਰਪੰਚ ਦਾ ਤੇ ਪੰਚ ਦਾ, ਯਾਨੀ ਇੱਕ ਵੀ ਬੰਦੇ ਨੇ ਨਾਮਜ਼ਦਗੀ ਪੱਤਰ ਨਹੀਂ ਭਰਿਆ, ਆਪ ਦੀ ਨੋਮੀਨੇਸ਼ਨ ਫਾਈਲ ਨਹੀਂ ਕੀਤੀ। ਇਹ ਪਿੰਡ ਵਿੱਚ ਕਿਉਂ ਨਹੀਂ ਹੋਇਆ? ਦਰਅਸਲ ਇਸ ਪਿੱਛੇ ਕਾਰਨ ਦੱਸਿਆ ਜਾ ਰਿਹਾ ਡਰ, ਤੇ ਡਰ ਇੱਕ ਗੈਂਗਸਟਰ ਦਾ। ਦਰਅਸਲ ਇਹ ਪਤਾ ਚੱਲਿਆ ਕਿ ਇੱਕ ਗੈਂਗਸਟਰ ਦੇ ਡਰ ਤੋਂ ਮੰਨਿਆ ਜਾ ਰਿਹਾ ਕਿ ਪਿੰਡ ਵਿੱਚ ਗੱਲ ਫੈਲੀ ਹੋਈ ਹੈ ਕਿ ਇੱਕ ਗੈਂਗਸਟਰ ਸਿੰਮਾ ਬਹਿਬਲ, ਉਹਦੇ ਡਰ ਤੋਂ ਪਿੰਡ ਦੇ ਕਿਸੇ ਵੀ ਬੰਦੇ ਨੇ ਨਾ ਹੀ ਸਰਪੰਚ ਦਾ ਪੱਤਰ ਭਰਿਆ, ਕਾਗਜ਼ ਭਰਿਆ ਤੇ ਨਾ ਹੀ ਕਿਸੇ ਨੇ ਪੰਚ ਦੇ ਕਾਗਜ਼ ਭਰੇ, ਕਿਉਂਕਿ ਡਰ ਫੈਲਿਆ ਹੋਇਆ ਸੀ ਲੋਕਾਂ ਦੇ ਮਨ ਵਿੱਚ ਕਿ ਕਿਤੇ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਜੇ। ਨਾਲ ਦੇ ਨਾਲ ਇਹ ਵੀ ਮੰਨਿਆ ਜਾ ਰਿਹਾ ਕਿ ਉਸ ਗੈਂਗਸਟਰ ਦਾ ਜਿਹੜਾ ਪਿਤਾ, ਯਾਨੀ ਉਹ ਗੈਂਗਸਟਰ ਆਪਦੇ ਬਾਪ ਨੂੰ, ਆਪਦੇ ਪਿਤਾ ਨੂੰ ਬਣਾਉਣਾ ਚਾਹੁੰਦਾ ਸਰਪੰਚ, ਜਿਸ ਦੇ ਚਲਦੇ ਕੁਝ ਦਿਨ ਪਹਿਲਾਂ ਮੀਟਿੰਗ ਵੀ ਸੱਦੀ ਗਈ ਸੀ ਉਹਦੇ ਘਰੇ। ਤਾਂ ਦਰਅਸਲ ਇਸ ਪੂਰੀ ਘਟਨਾ ਵਿੱਚ ਜਦੋਂ ਐਸਪੀ ਫਰੀਦਕੋਟ ਤੋਂ ਪੁੱਛਿਆ ਗਿਆ ਕਿ ਉਹਨਾਂ ਕਿ ਉਹਨਾਂ ਦੇ ਹਲਕੇ 'ਚ ਪਿੰਡ ਬਹਿਬਲ ਕਲਾਂ ਵਿੱਚ ਇਹ ਕਿਉਂ ਘਟਨਾ ਵਾਪਰੀ ਹੈ ਕਿ ਕਿਸੇ ਬੰਦੇ ਨੇ ਵੀ ਸਰਪੰਚੀ ਦਾ ਕਾਗਜ਼ ਨਹੀਂ ਭਰਿਆ, ਪੰਚੀ ਪੰਚ ਦਾ ਵੀ ਕੋਈ ਕਾਗਜ਼ ਨਹੀਂ ਭਰਿਆ, ਤਾਂ ਪਤਾ ਚੱਲਿਆ ਕਿ ਪੁਲਿਸ ਵੱਲੋਂ ਇਹ ਕਿਹਾ ਗਿਆ ਕਿ ਹਾਲਾਂਕਿ ਪ੍ਰਸ਼ਾਸਨ ਵੱਲੋਂ, ਪੁਲਿਸ ਵੱਲੋਂ ਕਿਸੇ ਤਰੀਕੇ ਦੀ ਸੁਰੱਖਿਆ ਪੱਖੋਂ ਕੋਈ ਕੁਤਾਹੀ ਨਹੀਂ ਸੀਗੀ, ਪਰ ਇਹ ਪ੍ਰਸ਼ਾਸਨ ਦਾ ਜਵਾਬ ਪ੍ਰਸ਼ਾਸਨ ਦਾ ਕੰਮ ਹੈ ਜਵਾਬ ਦੇਣਾ ਕਿ ਕਿਉਂ ਕਿਸੇ ਬੰਦੇ ਨੇ ਪੰਚ ਅਤੇ ਸਰਪੰਚ ਵਾਸਤੇ ਉਹਨਾਂ ਦੀ ਚੋਣ ਵਾਸਤੇ ਕਾਗਜ਼ ਨਹੀਂ ਭਰੇ। ਤੇ ਜਦੋਂ ਗੈਂਗਸਟਰ ਬਾਰੇ ਪੁੱਛਿਆ ਗਿਆ ਤਾਂ ਪੁਲਿਸ ਵੱਲੋਂ ਇਹ ਪਤਾ ਚੱਲਿਆ ਕਿ ਇਦਾਂ ਦਾ ਕੋਈ ਡਰ ਨਹੀਂ ਹੈਗੀ। ਹਾਲਾਂਕਿ ਇਹ ਗੱਲ ਜ਼ਰੂਰ ਸਾਹਮਣੇ ਆਈ ਹੈ ਕਿ ਸਿੰਮਾ ਬਹਿਬਲ ਨਾਂ ਦਾ ਇੱਕ ਗੈਂਗਸਟਰ ਆਪਦੇ ਪਿਤਾ ਨੂੰ, ਆਪਦੇ ਬਾਪ ਨੂੰ ਪਿੰਡ ਦਾ ਸਰਪੰਚ ਬਣਾਉਣਾ ਚਾਹੁੰਦਾ ਸੀ, ਜਿਸ ਦੇ ਚਲਦੇ ਇੱਕ ਮੀਟਿੰਗ ਸੱਦੀ ਗਈ ਸੀ। ਤੇ ਜਦੋਂ ਪੁਲਿਸ ਨੂੰ ਇਸ ਮੀਟਿੰਗ ਬਾਰੇ ਪਤਾ ਚੱਲਿਆ ਤਾਂ ਬੰਦੇ ਤਾਂ ਮੌਕੇ ਤੋਂ ਉੱਥੋਂ ਭੱਜ ਗਏ, ਪਰ ਕੁਝ ਬੰਦਿਆਂ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ ਤਾਂ ਉਹਨਾਂ ਕੋਲੋਂ ਜਿਹੜਾ ਅਸਲਾ ਬਰਾਮਦ ਹੋਇਆ ਉਹ ਵੀ ਪੁਲਿਸ ਨੇ ਕਬਜ਼ੇ 'ਚ ਲੈ ਲਿਆ। ਤਾਂ ਇਹ ਬੜੀ ਅਣਸੁਖਾਵੀਂ ਘਟਨਾ ਹੈ ਕਿ ਕਿਸ ਤਰੀਕੇ ਦੇ ਨਾਲ ਡਰ ਦੇ ਚਲਦੇ ਪਿੰਡ ਦੇ ਬੰਦੇ ਨੇ, ਇੱਕ ਵੀ ਬੰਦੇ ਨੇ ਕਾਗਜ਼ ਜਿਹੜਾ ਨਹੀਂ ਭਰਿਆ। ਤਾਂ ਵੇਖਣਾ ਇਹ ਹੋਵੇਗਾ ਕਿ ਜੇਕਰ ਕਾਗਜ਼ ਨਹੀਂ ਭਰਿਆ ਜਾਂਦਾ, ਕਿ ਜੇਕਰ ਸਿੰਮਾ ਬਹਿਬਲ ਦਾ ਪਿਤਾ ਹੀ ਸਰਪੰਚ ਬਣ ਗਿਆ ਤੇ ਗੱਲ ਹੋ ਸਕਦਾ ਸਿੱਧ ਵੀ ਹੋ ਜੇ ਕਿ ਡਰ ਦੇ ਚਲਦੇ ਆਪਣੀ ਜਾਨ ਬਚਾਉਣ ਦੀ ਖਾਤਰ ਪਿੰਡ ਦੇ ਕਿਸੇ ਬੰਦੇ ਨੇ, ਬਹਿਬਲ ਕਲਾਂ ਫਰੀਦਕੋਟ ਦੇ ਕਿਸੇ ਵੀ ਬੰਦੇ ਨੇ ਸਰਪੰਚ ਅਤੇ ਪੰਚ ਵਾਸਤੇ ਕਾਗਜ਼ ਨਹੀਂ ਭਰਿਆ, ਡਰ ਦਾ ਮਾਹੌਲ ਸੀਗਾ, ਇਸ ਕਰਕੇ ਕਾਗਜ਼ ਨਹੀਂ ਭਰੇ ਗਏ। ਤੇ ਨਾਲ ਨਾਲ ਇਸ ਵਿੱਚ ਇਹ ਵੀ ਦੇਖਣ ਯੋਗ ਗੱਲ ਹੈ, ਸਮਝਣ ਯੋਗ ਗੱਲ ਹੈ ਕਿ ਜਿੱਥੇ ਇੱਕ ਪਾਸੇ ਪਿੰਡਾਂ 'ਚ ਕਰੋੜਾਂ ਰੁਪਏ ਦੀ ਬੋਲੀ ਲੱਗਦੀ ਪਈ ਹੈ ਪੰਚ ਤੇ ਸਰਪੰਚਾਂ ਵਾਸਤੇ, ਕੁਝ ਬੰਦੇ ਅਜਿਹੇ ਵੀ ਨੇ, ਕੁਝ ਪਿੰਡ ਅਜਿਹੇ ਵੀ ਨੇ ਜਿਨ੍ਹਾਂ ਨੇ ਸਰਬਸੰਮਤੀ ਨਾਲ ਆਪਦਾ ਪੰਚ, ਆਪਣਾ ਪੰਚ, ਆਪਦਾ ਸਰਪੰਚ ਚੁਣ ਲਿਆ। ਉੱਥੇ ਹੀ ਇੱਕ ਆਹ ਵੀ ਤਸਵੀਰ ਸਾਹਮਣੇ ਨਿਕਲ ਕੇ ਆਈ ਹੈ ਜਿੱਥੇ ਡਰ ਦੇ ਚਲਦੇ ਬੰਦਿਆਂ ਨੇ, ਗੈਂਗਸਟਰ ਦੇ ਡਰ ਦੇ ਚਲਦੇ ਇੱਕ ਬੰਦਿਆਂ ਨੇ, ਪਿੰਡ ਦੇ ਲੋਕਾਂ ਨੇ ਨਾ ਹੀ ਕੋਈ ਪੰਚ ਦਾ ਕਾਗਜ਼ ਭਰਿਆ ਤੇ ਨਾ ਹੀ ਸਰਪੰਚ ਦੇ ਕਾਗਜ਼ ਭਰੇ।
ਬੜੀ ਖਾਸ ਖਬਰ ਲੈ ਕੇ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ, ਜਿੱਥੇ ਇੱਕ ਪਾਸੇ ਪੰਜਾਬ 'ਚ ਪੰਚਾਇਤੀ ਚੋਣਾਂ ਦੀ ਗਹਿਮਾ ਗਹਿਮੀ ਹੋਈ ਪਈ ਹੈ, ਉੱਥੇ ਹੀ ਇੱਕ ਅਜਿਹਾ ਪਿੰਡ ਪੰਜਾਬ ਦਾ ਜਿੱਥੇ ਇੱਕ ਵੀ ਬੰਦੇ ਨੇ ਪਰਚਾ ਨਹੀਂ ਭਰਿਆ। ਪਰਚਾ ਕਾਹਦਾ ਨਹੀਂ ਭਰਿਆ? ਪਰਚਾ ਨਹੀਂ ਭਰਿਆ ਸਰਪੰਚ ਦਾ ਤੇ ਪੰਚ ਦਾ, ਯਾਨੀ ਇੱਕ ਵੀ ਬੰਦੇ ਨੇ ਨਾਮਜ਼ਦਗੀ ਪੱਤਰ ਨਹੀਂ ਭਰਿਆ, ਆਪ ਦੀ ਨੋਮੀਨੇਸ਼ਨ ਫਾਈਲ ਨਹੀਂ ਕੀਤੀ। ਇਹ ਪਿੰਡ ਵਿੱਚ ਕਿਉਂ ਨਹੀਂ ਹੋਇਆ? ਦਰਅਸਲ ਇਸ ਪਿੱਛੇ ਕਾਰਨ ਦੱਸਿਆ ਜਾ ਰਿਹਾ ਡਰ, ਤੇ ਡਰ ਇੱਕ ਗੈਂਗਸਟਰ ਦਾ। ਦਰਅਸਲ ਇਹ ਪਤਾ ਚੱਲਿਆ ਕਿ ਇੱਕ ਗੈਂਗਸਟਰ ਦੇ ਡਰ ਤੋਂ ਮੰਨਿਆ ਜਾ ਰਿਹਾ ਕਿ ਪਿੰਡ ਵਿੱਚ ਗੱਲ ਫੈਲੀ ਹੋਈ ਹੈ ਕਿ ਇੱਕ ਗੈਂਗਸਟਰ ਸਿੰਮਾ ਬਹਿਬਲ, ਉਹਦੇ ਡਰ ਤੋਂ ਪਿੰਡ ਦੇ ਕਿਸੇ ਵੀ ਬੰਦੇ ਨੇ ਨਾ ਹੀ ਸਰਪੰਚ ਦਾ ਪੱਤਰ ਭਰਿਆ, ਕਾਗਜ਼ ਭਰਿਆ, ਤੇ ਨਾ ਹੀ ਕਿਸੇ ਨੇ ਪੰਚ ਦੇ ਕਾਗਜ਼ ਭਰੇ, ਕਿਉਂਕਿ ਡਰ ਫੈਲਿਆ ਹੋਇਆ ਸੀ ਲੋਕਾਂ ਦੇ ਮਨ ਵਿੱਚ ਕਿ ਕਿਤੇ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਜੇ। ਨਾਲ ਦੇ ਨਾਲ ਇਹ ਵੀ ਮੰਨਿਆ ਜਾ ਰਿਹਾ ਕਿ ਉਸ ਗੈਂਗਸਟਰ ਦਾ ਜਿਹੜਾ ਪਿਤਾ, ਯਾਨੀ ਉਹ ਗੈਂਗਸਟਰ ਆਪਦੇ ਬਾਪ ਨੂੰ, ਆਪਦੇ ਪਿਤਾ ਨੂੰ ਬਣਾਉਣਾ ਚਾਹੁੰਦਾ ਸਰਪੰਚ, ਜਿਸ ਦੇ ਚਲਦੇ ਕੁਝ ਦਿਨ ਪਹਿਲਾਂ ਮੀਟਿੰਗ ਵੀ ਸੱਦੀ ਗਈ ਸੀ ਉਹਦੇ ਘਰੇ। ਤਾਂ ਦਰਅਸਲ ਇਸ ਪੂਰੀ ਘਟਨਾ ਵਿੱਚ ਜਦੋਂ ਐਸਪੀ ਫਰੀਦਕੋਟ ਤੋਂ ਪੁੱਛਿਆ ਗਿਆ ਕਿ
ਇਹ ਦੇਖਣ ਨੂੰ ਮਿਲਿਆ ਕਿ ਕਿਸੇ ਵੀ ਕੈਂਡੀਡੇਟ ਵੱਲੋਂ ਨੋਮੀਨੇਸ਼ਨ ਫਾਈਲ ਨਹੀਂ ਕੀਤੀ ਗਈ, ਕੀ ਮਾਮਲਾ?
ਹਾਂਜੀ, ਉਸ ਦਿਨ ਅਸੀਂ ਦੇਖਣ ਦਾ ਸਾਡੀ ਉੱਥੇ ਸਿਕਿਉਰਿਟੀ ਵੱਲੋਂ ਸਾਡੇ ਤੇ ਸਾਰੇ ਅਸੀਂ ਸਿਕਿਉਰਿਟੀ ਲੱਗੀ ਸੀ, ਸਾਡਾ ਚੌਂਕੀ ਇੰਚਾਰਜ ਬਰਗਾੜੀ ਉੱਥੇ ਲੱਗਾ ਸੀ, ਸਾਰਾ ਪ੍ਰਬੰਧ ਸੀ। ਬਾਕੀ ਇਹ ਨੋਮੀਨੇਸ਼ਨ ਹੋਈ ਜਾਂ ਨਹੀਂ ਹੋਣੀ, ਇਹ ਤਾਂ ਸਿਵਲ ਪ੍ਰਸ਼ਾਸਨ ਦਾ ਦੱਸ ਸਕਦਾ ਜੀ ਕੀ ਕਾਰਨ ਹੋਇਆ। ਹਾਂਜੀ,
ਸਰ, ਕੁਝ ਦਿਨ ਪਹਿਲਾਂ ਉੱਥੇ ਕੋਈ ਗੈਂਗਸਟਰ ਦੇ ਖਿਲਾਫ ਮਾਮਲਾ ਵੀ ਦਰਜ ਹੋਇਆ ਸੀ। ਇਸ ਮਾਮਲੇ ਵਿੱਚ ਉਹਨੂੰ ਨਾਮਜ਼ਦ, ਹਾਲਾਂਕਿ ਫਰਾਰ ਦੱਸਿਆ ਜਾ ਰਿਹਾ। ਕੀ ਹੋ ਸਕਦਾ ਕਿ ਉਸ ਦੀ ਦਹਿਸ਼ਤ ਦੇ ਚੱਲਦੇ ਹੀ ਜਿਹੜਾ ਹੈ?
ਇਹਦੇ ਵਿੱਚ ਇਹ ਨਹੀਂ ਦੱਸ ਸਕਦੇ ਵੀ ਉਹਦੀ ਦਹਿਸ਼ਤ ਕਰਕੇ ਹੋ ਹੋਇਆ ਵਾ, ਉਹ 'ਤੇ ਅਲੱਗ ਪਰਚਾ ਹੋਇਆ ਵਾ। ਹਾਂਜੀ, ਉਹ ਸੋਮਾ ਸੋਮਾ ਉੱਥੇ ਦਾ ਹੈਗਾ ਬਾਈਬਲ ਕਲਾਂ ਦਾ, ਤੇ ਉਹ ਆਪਣੇ ਘਰੇ ਕਾਫੀ ਬੰਦੇ ਲੈ ਕੇ ਇਕੱਠੇ ਹੋਇਆ ਸੀ ਵੀ ਆਪਣੇ ਪਿਓ ਨੂੰ ਸਰਪੰਚ ਬਣਾਉਣਾ ਵਾ। ਇਸ ਕਰਕੇ ਉਹ ਦੂਜੇ ਪਿੰਡ ਵਾਲਿਆਂ ਨਾਲ ਉਹਦੀ ਮਤਲਬ ਆਪਸ ਵਿੱਚ ਰੰਜਿਸ਼ ਹੋ ਗਈ ਸੀ। ਤੇ ਉਹਦੇ ਬਾਅਦ ਚ ਸਾਡੇ ਪੁਲਿਸ ਵਾਲਿਆਂ ਨੂੰ ਜਦੋਂ ਸਾਡੇ ਮੁਲਾਜ਼ਮਾਂ ਨੂੰ ਪਤਾ ਲੱਗਾ ਤਾਂ ਉਹ ਮੁਲਾਜ਼ਮਾਂ ਨਾਲ ਵੀ ਉਹਦੀ ਖਹਿਬਾਜ਼ੀ ਹੋ ਗਈ ਆਪਸ ਵਿੱਚ, ਤੇ ਉੱਥੋਂ ਕਾਫੀ ਇੱਕ ਦੂਜੇ ਨਾਲ ਬੋਲੀ ਬੋਲਚਾਲ ਹੋ ਗਿਆ। ਉਹ ਤੋਂ ਜਦੋਂ ਮੁਲਾਜ਼ਮਾਂ ਨੂੰ ਰਾਉਂਡ ਅਪ ਕਰਨ ਲੱਗੇ ਤਾਂ ਉੱਥੋਂ ਦੌੜ ਗਿਆ। ਫਿਰ ਵੀ ਸਾਡੇ ਕੋਲ ਉਹਦੇ ਕੋਲ ਹਥਿਆਰ ਬਰਾਮਦ ਹੋਈ, ਇੱਕ ਗੰਨ ਹੋਈ ਆ, ਵੀਹ ਪੱਚੀ ਕਾਰਤੂਸ ਹੋਏ ਆ ਬਰਾਮਦ। ਹਾਂਜੀ, ਦੋ ਗੱਡੀਆਂ ਬਰਾਮਦ ਹੋਈਆਂ ਉਹਦੇ ਕੋਲ, ਤੇ ਉਹ 'ਤੇ ਪਰਚਾ ਨੰਬਰ ਉਨਾਸੀ ਰਜਿਸਟਰਡ ਹੋਇਆ ਉੱਥੇ। ਹਾਂਜੀ,
ਸਰ, ਲੱਗਦਾ ਨਹੀਂ ਦਹਿਸ਼ਤ ਦਾ ਮਾਹੌਲ ਬਣ ਗਿਆ, ਕਿਉਂਕਿ ਕੋਈ ਨੇ ਫਾਰਮ ਨਹੀਂ ਭਰੇ? ਆਪਣੇ ਪੁਲਿਸ ਕਹਿ ਰਹੀ ਹੈ ਵੀ ਸਿਕਿਉਰਿਟੀ ਲੱਗੀ ਹੋਈ ਸੀ, ਲੇਕਿਨ ਫਿਰ ਵੀ ਕਿਤੇ ਨਾ ਕਿਤੇ ਲੋਕਾਂ 'ਚ ਇਸ ਗੱਲ ਦਾ ਡਰ ਹੈ ਕਿ ਫਾਰਮ ਨਹੀਂ ਭਰਦੇ ਪਏ ਗੈਂਗਸਟਰ ਦੇ ਕਾਰਨ।
ਇਹ ਤਾਂ ਹੁਣ ਸਾਰੇ ਪਿੰਡ ਦੀ ਆਪਸ ਵਿੱਚ ਰੰਜਿਸ਼ ਸੀ, ਸਾਰਿਆਂ ਦਾ ਧਿਆਨ ਉੱਧਰ ਡਿਵਾਈਟ ਹੋ ਡਿਵਰਟ ਹੋ ਗਿਆ ਜਾਂ ਨਹੀਂ ਹੋਇਆ, ਇਸ ਬਾਰੇ ਕੋਈ ਅਸੀਂ ਕਹਿ ਨਹੀਂ ਸਕਦੇ। ਹਾਂਜੀ, ਪਰ ਉਹਦੀ ਦਹਿਸ਼ਤ ਜ਼ਰੂਰ ਸੀ ਉੱਥੇ। ਇਹ ਪੁਲਿਸ ਵੱਲੋਂ ਤਾਂ ਪੂਰਾ ਸੀ ਪ੍ਰਬੰਧ, ਪੁਲਿਸ ਨੇ ਹੀ ਉੱਤੇ ਪਰਚਾ ਕੀਤਾ, ਫੜਿਆ ਸਾ, ਰਾਉਂਡ ਅਪ ਕਰ ਲਿਆ, ਪਰਚਾ ਦੇ ਦਿੱਤਾ ਪੁਲਿਸ ਨੇ। ਪੁਲਿਸ ਜੋ ਇਹ ਕਰ ਸਕਦੀ, ਬਾਕੀ ਜਿਹੜੇ ਨੋਮੀਨੇਸ਼ਨ ਨਹੀਂ ਹੋਈ ਉਹ ਉਹਦੇ ਵਿੱਚ ਕੀ ਕਾਰਨ ਹੋਰ ਵੀ ਹੋ ਸਕਦੇ, ਉਹ ਸਿਵਲ ਪ੍ਰਸ਼ਾਸਨ ਦੱਸ ਸਕਦਾ।